ਹੋਏ ਆ ਇਸੇ ਚੀਜ਼ ਤੇ ਤੇ ਹੋਪਫੁਲੀ ਬਹੁਤ ਜਲਦ ਜ਼ਿਆਦਾ ਤੋਂ ਜ਼ਿਆਦਾ ਆਪਾਂ ਕਿਸਾਨਾਂ ਤੱਕ ਪਹੁੰਚਾ ਦਾਂਗੇ ਕੰਪਨਸੇਸ਼ਨ। ਜਾ ਰਹੀ ਇੰਨਾ ਗਿੱਲਾ ਪਿਆ।
ਇੱਕ ਜਿਹੜੀਆਂ ਵੀ ਇਹ ਬੰਨ ਰਹੀਆਂ ਨੇ, ਉਹ ਆਪਣੇ ਗੰਢਾਂ ਬੰਨ ਰਹੀਆਂ ਨੇ, ਉਹਨਾਂ ਨੇ ਮਸ਼ੀਨਾਂ ਵਾਲਿਆਂ ਨੇ ਕਈਆਂ ਨੇ ਜਿਹੜੀ ਆ ਵੀ ਉਹ ਉਗਰਾਹੀ ਕਰਨੀ ਸ਼ੁਰੂ ਕਰਤੀ ਆ ਵੀ ਕਿੰਨੇ ਦਾ ਉਹਨਾਂ ਲਾਤਾ ਵੀ ਸਾਨੂੰ ਇੰਨੇ ਪੈਸੇ ਚਾਹੀਦੇ, ਇੰਨੇ ਪੈਸੇ ਚਾਹੀਦੇ ਆ।
ਹਾਂਜੀ, ਠੀਕ ਹੈ।
ਇਹ ਇਹ
ਕਿੰਨੇ ਲੈਂਦੇ ਨਾਰਮਲੀ, ਕਿੰਨੇ ਲੈਂਦੇ ਉਹ ਮਸ਼ੀਨ ਵਾਲੇ, ਬੇਲਰ ਮਸ਼ੀਨ ਵਾਲੇ?
ਕਿਸਾਨ ਵਾਲੇ ਛੇ ਹਜ਼ਾਰ ਰੁਪਈਆ ਲਈ ਜਾਂਦੇ।
ਨਹੀਂ, ਕਿੱਲੇ ਦਾ ਕਿੱਲੇ ਦਾ ਕਿੰਨਾ ਲੈਂਦੇ ਆ?
ਜਿਹੜੀ ਬੇਲਰ ਮਸ਼ੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਇੱਕ ਵਫਦ ਜਿਹੜਾ ਉਹ ਡੀਸੀ ਸਾਹਿਬ ਨੂੰ ਮਿਲਣ ਆਇਆ ਸੀ ਕਿ ਜਿਹੜੇ ਆ ਪਿੱਛੇ ਹੜ੍ਹ ਆਏ ਨੇ ਤੇ ਹੜ੍ਹਾਂ ਦੇ ਵਿੱਚ ਜੋ ਕਿਸਾਨਾਂ ਦਾ ਤੇ ਲੋਕਾਂ ਦਾ ਨੁਕਸਾਨ ਹੋਇਆ, ਦੋਵਾਂ ਸਰਕਾਰਾਂ ਨੇ, ਪੰਜਾਬ ਸਰਕਾਰ ਨੇ ਵੀ ਤੇ ਸੈਂਟਰ ਸਰਕਾਰ ਨੇ ਵੀ ਇੱਕ ਦੂਜੇ ਤੇ ਦੋਸ਼ ਲਾਉਣ ਤੋਂ ਬਿਨਾਂ ਕੋਈ ਗੱਲ ਨਹੀਂ ਕੀਤੀ, ਸਿਵਾਏ ਗੱਲਾਂ ਬਾਤਾਂ ਦੇ ਵਿੱਚ ਹੀ ਲੋਕਾਂ ਨੂੰ ਰਝਾ ਛੱਡਿਆ, ਅਜੇ ਤੱਕ ਕੋਈ ਮਦਦ ਨਹੀਂ ਕੀਤੀ। ਇਸ ਸਬੰਧ ਦੇ ਵਿੱਚ ਅਸੀਂ ਜਿਹੜੀ ਆ ਸਰਕਾਰ ਨੂੰ ਅਲਰਟ ਕਰਨ ਵਾਸਤੇ ਤੇ ਇੱਕ ਜਿਹੜਾ ਵੀ ਡੀਸੀ ਸਾਹਿਬ ਨੂੰ ਮਿਲੇ ਆ ਤੇ ਮੈਮੋਰੈਂਡਮ ਦਿੱਤਾ ਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਹ ਸਾਡੀ ਜਿਹੜੀ ਆਵਾਜ਼ ਆ, ਇਹ ਲੋਕਾਂ ਦੀ ਆਵਾਜ਼ ਆ, ਇਹਨੂੰ ਦੋਵਾਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਲੋਕਾਂ ਦੇ ਨਾਲ ਜੋ ਜ਼ਿਆਦਤੀ ਹੋਈ ਆ, ਜੋ ਕੁਦਰਤ ਵੱਲੋਂ ਬੇਇਨਸਾਫੀ ਹੋਈ ਆ, ਕੁਦਰਤ ਦੇ ਨਾਲ ਹੀ ਜਿਹੜੀ ਆ ਵੀ ਜੇ ਕਹਿ ਲਈਏ ਤੇ ਕੁਦਰਤ ਵੱਲੋਂ ਵੀ ਬੇਇਨਸਾਫੀ ਆ, ਉਹਦਾ ਕੋਈ ਨਾ ਕੋਈ ਲੋਕਾਂ ਦਾ ਜਿਹੜੀ ਆ ਵੀ ਉਹ ਪਰ ਕੀਤੀ ਜਾਵੇ, ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਆਓ ਚੱਲੀਏ, ਆ ਜਾਓ ਚੱਲੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਡੀਸੀ ਸਾਹਿਬ ਨੂੰ ਸਾਰਾ ਵਫਦ ਮੰਗ ਪੱਤਰ ਦੇਣ ਆਏ ਹਾਂ, ਜਿਹਦੇ ਵਿੱਚ ਸਾਰੀ ਸੀਨੀਅਰ ਸਾਡੇ ਅਹੁਦੇਦਾਰ ਨੇ। ਮੰਗ ਪੱਤਰ ਦੇ ਵਿੱਚ ਸਾਡੀ ਇਹ ਹੈ ਵੀ ਕਿਸਾਨਾਂ ਦਾ ਜਿਹੜਾ ਜਾਨ ਮਾਲ ਦਾ ਵੀ ਨੁਕਸਾਨ ਹੋਇਆ ਬਹੁਤ ਵੱਡੇ ਪੱਧਰ ਤੇ, ਫਸਲਾਂ ਤੇ ਤਬਾਹ ਹੋਈਆਂ, ਘਰ ਤਬਾਹ ਹੋਏ, ਜ਼ਮੀਨ ਜਿਹੜੀ ਆ ਉਹਨਾਂ ਦੀ ਅੱਠ ਅੱਠ ਨੌ ਨੌ ਫੁੱਟ ਰੇਤ ਚੜ੍ਹ ਗਈ ਹੈ ਤੇ ਉਹਨਾਂ ਦੀ ਕੋਈ ਬਾਂਹ ਫੜਦਾ ਨਹੀਂ, ਨਾ ਪੰਜਾਬ ਸਰਕਾਰ ਫੜ ਰਹੀ ਆ, ਨਾ ਸੈਂਟਰ ਫੜ ਰਿਹਾ, ਤੇ ਉਹ ਵਿਚਾਰੇ ਮਾਯੂਸੀ ਦੇ ਆਲਮ ਵਿੱਚ ਆ। ਉਧਰੋਂ ਕਣਕ ਦਾ ਬਿਜਾਈ ਦਾ ਸਮਾਂ ਆ ਗਿਆ ਤੇ ਉਹਨਾਂ ਨੂੰ ਮਿਲ ਕੁਛ ਨਹੀਂ ਰਿਹਾ। ਗੱਲੀਂ ਬਾਤੀਂ ਤੇ ਸਾਰੇ ਦੇਈ ਜਾਂਦੇ ਆ, ਪਰ ਪ੍ਰੈਕਟੀਕਲੀ ਕੁਛ ਨਹੀਂ ਮਿਲ ਰਿਹਾ। ਤੇ ਅਸੀਂ ਮੰਗ ਪੱਤਰ ਦਿੱਤਾ ਹੈ ਡੀਸੀ ਸਾਹਿਬ ਨੂੰ ਵੀ ਉਹ ਕਿਸਾਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦਾ ਪਤਾ ਲਿਆ ਜਾਵੇ। ਇੱਕ ਹੈ ਝੋਨਾ ਜਿਹੜਾ ਆ, ਉਹ ਵੀ ਘੱਟ ਰੇਟ ਤੇ ਵਿਕ ਰਿਹਾ, ਈਵਨ ਇੱਕੀ ਸੌ ਤੋਂ ਲੈ ਕੇ ਦੋ ਹਜ਼ਾਰ ਤੋਂ ਹੁਣ ਬਾਈ ਸਾਢੇ ਬਾਈ ਤੇਈ ਸੌ ਤੱਕ ਰੇਟ ਲੱਗ ਰਿਹਾ, ਜਦੋਂ ਕਿ ਬਿੱਲ ਜਿਹੜੇ ਆ ਉਹ ਸਰਕਾਰੀ ਜਿਹੜੇ ਆ ਤੇਈ ਸੌ ਉਣਾਨਵੇਂ ਰੁਪਈਏ ਦੇ ਪੈਣੇ ਆ, ਤੇ ਉਹ ਵਿੱਚੋਂ ਛਕੀ ਛਕਾਈ ਜਾ ਰਿਹਾ ਰਲ ਮਿਲ ਕੇ ਸਾਰੇ। ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਇਹ ਸਾਡੀਆਂ ਕੁਝ ਮੰਗਾਂ ਸੀ ਅੱਜ ਦੀਆਂ।
ਵਾਹਿਗੁਰੂ ਜੀ ਫਤਿਹ। ਅੱਜ ਸਾਡਾ ਵਫਦ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਸਾਹਿਬ ਨੇ ਵੀ ਸਾਰਾ ਹੁਕਮ ਲਾ ਕੇ ਡੀਸੀ ਸਾਹਿਬ ਕੋਲ ਭੇਜਿਆ ਕਿ ਜਿਹੜਾ ਫਲੱਡਾਂ 'ਚ ਨੁਕਸਾਨ ਹੋਇਆ, ਉਹ ਜ਼ਿਮੀਂਦਾਰਾਂ ਦੀ ਭਰਪਾਈ ਵਾਸਤੇ ਸਰਕਾਰਾਂ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਕੋਈ ਇਹ ਹੱਲ ਕੱਢਣ। ਜਿਹੜਾ ਜ਼ਿਮੀਂਦਾਰਾਂ ਦਾ ਧੱਕਾ ਹੋ ਰਿਹਾ, ਝੋਨਾ ਘੱਟ ਰੇਟ ਤੇ ਵਿਕ ਰਿਹਾ, ਕਣਕ ਦੀ ਬਿਜਾਈ ਦੇਰੀ ਹੋ ਰਹੀ ਆ। ਕੰਬਾਈਨਾਂ ਦਾ ਮਸਲਾ ਵੀ ਉਠਾਇਆ ਗਿਆ ਵੀ ਜਿਹੜੇ ਕੰਬਾਈਨਾਂ ਵਾਲੇ ਵੱਧ ਰੇਟ ਲੈ ਰਹੇ ਆ ਕਟਾਈ ਵਿੱਚ, ਉਹਨਾਂ ਵੱਲ ਵੀ ਉਚੇਚਾ ਧਿਆਨ ਦਿੱਤਾ ਜਾਵੇ ਤੇ ਝੋਨਾ ਜਿਹੜਾ ਟਾਈਮ ਨਾਲ ਵਿਕ ਜਾਵੇ ਤੇ ਝੋਨੇ ਤੇ ਬੋਨਸ ਵੀ ਦਿੱਤਾ ਜਾਵੇ। ਇਸ ਕਰਕੇ ਸਾਰਾ ਵਫਦ ਅੱਜ ਡੀਸੀ ਸਾਹਿਬ ਨੂੰ ਮਿਲਿਆ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਕਿਸਾਨਾਂ ਨਾਲ ਨਾਲ ਖੜਨਗੇ, ਕੋਈ ਬੇਇਨਸਾਫੀ ਨਹੀਂ ਹੁੰਦੀ ਹੁੰਦੀ ਜਾਏਗੀ। ਡੀਸੀ ਸਾਹਿਬ ਨੇ ਬਹੁਤ ਵਧੀਆ ਸਾਨੂੰ ਆਸ਼ਵਾਸਨ ਦਵਾਇਆ। ਧੰਨਵਾਦ।
ਹੁਣ ਸਾਨੂੰ ਛੁੱਟੀ ਦੇ ਦੇਣਾ। ਆਓ ਜੀ ਆਓ। ਇਹ ਗੱਲੋਂ ਨਹੀਂ ਗੁੱਸਾ ਖਾਂਦਾ।